ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my YouTube channel. ਅੱਜ ਗੱਲ ਕਰਦੇ ਹਾਂ ਮੱਤ ਤੇ ਪਰਦਾ ਬਾਰੇ। ਵਿੱਕੀ ਤੇ ਕੰਮ ਤੇ ਜਾਂਦਾ ਹੈ ਤੇ ਹੈਪੀ ਨੂੰ ਤਨਖਾਹ ਮਿਲੀ ਹੁੰਦੀ ਹੈ। ਹੈਪੀ ਕੋਲੋਂ ਪੈਸੇ ਦੀ ਮੰਗ ਕਰਦਾ ਹੈ। ਪਹਿਲਾਂ ਹੈਪੀ ਨਾ ਕਰ ਦਿੰਦਾ ਹੈ, ਫਿਰ ਦੇ ਦਿੰਦਾ ਹੈ। ਫਿਰ ਵਿੱਕੀ ਜਾ ਕੇ ਆਪਣੇ ਮਾਲਕ ਨਾਲ ਗੱਲ ਕਰਦਾ ਹੈ, ਉਸ ਕੋਲੋਂ ਪੈਸੇ ਮੰਗਦਾ ਹੈ ਅਤੇ ਮਾਲਕ ਸਿੱਧਾ ਸਿੱਧਾ ਨਾ ਕਰ ਦਿੰਦਾ ਹੈ। ਵਿੱਕੀ ਲਿਆਂਦੇ ਹੋਏ ਪੈਸੇ ਪ੍ਰੀਤ ਨੂੰ ਦਿੰਦਾ ਹੈ। ਪ੍ਰੀਤ ਹੈਰਾਨ ਅਤੇ ਖੁਸ਼ ਹੋ ਜਾਂਦੀ ਹੈ ਕਿ ਇੱਕ ਦਿਨ ਵਿੱਚ ਪੈਸੇ ਲੈ ਕੇ ਆ ਜਾਂਦਾ ਹੈ। ਕੰਵਲ ਅਤੇ ਸੰਦੀਪ ਨੂੰ ਵੀ ਸ਼ੱਕ ਹੋ ਜਾਂਦਾ ਹੈ। ਉਹ ਰੈਸਟੋਰੈਂਟ ਚਲੇ ਜਾਂਦੇ ਹਨ ਅਤੇ ਉਸ ਤੋਂ ਪਤਾ ਕਰਦੇ ਹਨ ਕਿ ਉਹਨੇ ਪੈਸੇ ਹੈਪੀ ਤੋਂ ਲਏ ਹੁੰਦੇ ਹਨ ਅਤੇ ਹੈਪੀ ਵਿੱਕੀ ਨਾਲ ਗੱਲ ਕਰਦਾ ਹੈ ਕਿ ਉਸਦਾ ਕੰਮ ਵਿੱਚ ਧਿਆਨ ਨਹੀਂ ਹੈ। ਹੈਪੀ ਦਿੱਤੇ ਹੋਏ ਪੈਸਿਆਂ ਨੂੰ ਵਾਪਸ ਮੰਗਣ ਦੀ ਕੋਸ਼ਿਸ਼ ਕਰਦਾ ਹੈ, ਪਰ ਵਿੱਕੀ ਬਹੁਤ ਚਲਾਕ ਬਣਦਾ ਹੈ। ਉਹ ਉਸ ਨੂੰ ਗੱਲ ਥੱਲੇ ਆਉਣ ਨਹੀਂ ਦਿੰਦਾ ਅਤੇ ਨਾ ਹੀ ਉਸਦੇ ਪੈਸੇ ਵਾਪਸ ਕਰਦਾ ਹੈ। ਥੋੜ੍ਹੇ ਕੁ ਦਿਨਾਂ ਬਾਅਦ ਮਾਲਕ ਵੀ ਉਸ ਨੂੰ ਬਾਹਰ ਕੱਢਣ ਦੀ ਸੋਚਦਾ ਹੈ ਅਤੇ ਫਿਰ ਕੰਵਲ ਅਤੇ ਸੰਦੀਪ ਨੂੰ ਪਤਾ ਲੱਗ ਜਾਂਦਾ ਹੈ। ਕੰਵਲ ਅਤੇ ਸੰਦੀਪ ਵਿੱਕੀ ਨੂੰ ਪੁੱਛਣਾ ਚਾਹੁੰਦੇ ਹਨ, ਪਰ ਨਹੀਂ ਪੁੱਛ ਸਕਦੇ। ਇੱਕ ਦਿਨ ਮਾਲਕ ਨੂੰ ਵਿੱਕੀ 'ਤੇ ਸ਼ੱਕ ਹੋ ਜਾਂਦਾ ਹੈ ਅਤੇ ਉਹ ਵਿੱਕੀ ਨੂੰ ਕੰਮ ਤੋਂ ਕੱਢਣ ਦੀ ਕੋਸ਼ਿਸ਼ ਕਰਦਾ ਹੈ, ਪਰ ਵਿੱਕੀ ਇਗਨੋਰ ਕਰਦਾ ਹੈ ਅਤੇ ਉਹ ਉਸ ਨੂੰ ਸਿੱਧਾ ਸਿੱਧਾ ਮਨ੍ਹਾ ਕਰ ਦਿੰਦਾ ਹੈ ਕਿ ਸਾਡੇ ਕੰਮ 'ਤੇ ਨਾ ਆ, ਅਤੇ ਫਿਰ ਵੀ ਵਿੱਕੀ ਉਸ ਦੀਆਂ ਗੱਲਾਂ ਸੁਣ ਕੇ ਇਗਨੋਰ ਕਰ ਦਿੰਦਾ ਹੈ ਅਤੇ ਗੁੱਸੇ ਵਿੱਚ ਆ ਕੇ ਘਰ ਚਲਾ ਜਾਂਦਾ ਹੈ। ਜਾਣ ਤੋਂ ਪਹਿਲਾਂ ਉਹ ਫਿਰ ਮਾਲਕ ਦੇ ਤਰਲੇ ਕਰਦਾ ਹੈ ਕਿ ਉਸ ਨੂੰ ਕੰਮ ਤੋਂ ਨਾ ਕੱਢਿਆ ਜਾਵੇ, ਉਸ ਦੇ ਘਰ ਗਰੀਬੀ ਹੈ, ਪਰ ਮਾਲਕ ਉਸ ਦੀ ਇੱਕ ਨਹੀਂ ਸੁਣਦਾ। ਉਹ ਜਾਣ ਲੱਗਿਆ ਫਿਰ ਵੀ ਹੈਪੀ ਨੂੰ ਕਹਿੰਦਾ ਹੈ ਕਿ ਮੈਨੂੰ ਕੰਮ ਤੋਂ ਨਾ ਹਟਾ। ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਹੋਰ ਵੀਡੀਓ ਦੇਖੋ।